ਨਸ਼ੇ ਨੂੰ ਲੈ ਕੇ ਪੰਜਾਬ ਪੁਲਿਸ ਮੁਸਤੈਦ ਨਜ਼ਰ ਆ ਰਹੀ ਹੈ ਐਸੇ ਕੜੀ ਵਿੱਚ ਵੱਡੀ ਕਾਰਵਾਈ ਕਰਦੇ ਹੋਏ ਐਸਟੀਐਫ ਨੇ ਨਸ਼ਾ ਤਸਕਰਾਂ ਨੂੰ 700 ਗ੍ਰਾਮ ਹੈਰੋਇਨ ਨਾਲ ਕਾਬੂ ਕੀਤਾ ਹੈ ਪੁਲਿਸ ਨੇ ਇਹਨਾਂ ਦੀ ਗ੍ਰਫਤਾਰੀ ਨਾਕਾਬੰਦੀ ਦੌਰਾਨ ਕੀਤੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਨਾਕਾ ਲਗਾਇਆ ਸੀ ਇਸ ਦੌਰਾਨ ਇਹਨਾਂ ਵਿਅਕਤੀਆਂ ਨੂੰ ਗ੍ਰਫਤਾਰ ਕੀਤਾ ਗਿਆ ਹੈ ਟ੍ਰਿਮਾਂਡ ਦੌਰਾਨ ਇਹਨਾਂ ਤੋਂ ਕਈ ਖੁਲਾਸੇ ਹੋਣ ਦੀ ਉਮੀਦ ਹੈ ਸਾਡੀ ਪੁਲਿਸ ਪਾਰਟੀ ਗੋਲਡਨ ਗੇਟ ਮੌਜੂਦ ਸੀ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਹੈ ਸਾਨੂੰ ਵੀ ਤਿੰਨ ਬੰਦੇ ਆ ਇੱਕ ਗੱਡੀ ਆ ਰਾਜਸਥਾਨ ਨੰਬਰ ਦੀ I20 I20 ਗੱਡੀ ਆ ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕਮਰ ਪੈਲਸ ਕਮਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜੇ ਆ ਉਹਨਾਂ ਚ ਇੱਕ ਦਾ ਨਾਮ ਸਾਨੂੰ ਸਾਹਿਲ ਗਿੱਲ ਦੂਜੇ ਦਾ ਨਾਮ ਗੈਬਰੀਅਲ ਤੇ ਤੀਜੇ ਦਾ ਰੋਪੀ ਬਾਸੀ ਮਲਾ ਤੇ ਇਹ ਜਿਹੜੇ ਦੋ ਪਹਿਲੇ ਆ ਉਹ ਗਮਟਾਲੇ ਦੇ ਆ ਇਹ ਇੱਥੇ ਖੜੇ ਨਸ਼ਾ ਸਪਲਾਈ ਕਰਨ ਲਈ ਖੜੇ ਆ ਜੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਆ ਸਕਦੇ ਆ ਜਿਹੜੀ ਸਾਡੀ ਪੁਲਿਸ ਪਾਰਟੀ ਆ ਕੇ ਇਧਰ ਤੇ ਰੇਡ ਕੀਤਾ ਤੇ ਮੌਕੇ ਤੇ ਜਿਹੜਾ ਜਿਹੜਾ ਕਾਰ ਚੱਲ ਗਿਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ ਜਿਹੜਾ ਗੱਡੀ ਦੇ ਵਿੱਚ ਬੈਠਾ ਹੈ ਜਿਹੜੇ ਬਾਹਰ ਦੋ ਬੰਦੇ ਖੜੇ ਸੀਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜਿਨਾਂ ਇਸ ਤਰਾਸੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 400 ਗ੍ਰਾਮ ਸਾਹਲ ਤੋਂ ਤੇ 300 ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ ਕੁੱਲ 700 ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਮੁਕੱਦਮਾ ਦਰਜ ਕਰਨ ਲਈ ਇਹ ਮਹਾਲੀ ਭੇਜਿਆ ਜਦੋਂ ਮੁਕੱਦਮਾ ਦਰਜ ਹੋ ਕੇ ਆ ਜਾਂਦਾ ਤਾਂ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇਗੀ ਕੱਲੂ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇ ਸਰ ਇਹ ਸਪਲਾਈ ਕਰਨ ਆ ਰਹੇ ਸੀ ਕਿਸ਼ਨ ਨੂੰ ਹਾਂਜੀ ਇਹ ਇੱਥੇ ਸਪਲਾਈ ਕਰਨ ਲਈ ਖੜੇ ਸੀਗੇ ਜੀ ਜੋ ਮੁਖਬਰ ਨੇ ਸਾਨੂੰ ਇਤਲਾਹ ਦਿੱਤੀ ਉਹਦੇ ਮੁਤਾਬਕ ਠੀਕ ਧੰਨਵਾਦ ਸਾਡੀ ਪੁਲਿਸ ਪਾਰਟੀ ਗੋਲਡਨ ਗੇਟ ਮੌਜੂਦ ਸੀ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਆ ਸਾਨੂੰ ਵੀ ਤਿੰਨ ਬੰਦੇ ਆ ਇੱਕ ਗੱਡੀ ਆ ਰਾਜਸਥਾਨ ਨੰਬਰ ਦੀ I21 I20 ਗੱਡੀ ਆ ਉਹਦੇ ਵਿੱਚ ਨਸ਼ਾ ਸਪਲਾਈ ਕਰਨ ਲਈ ਕਮਰ ਪੈਲਸ ਕਮਰ ਫਾਰਮ ਜਿਹੜਾ ਆ ਉਹਦੇ ਸਾਹਮਣੇ ਖੜੇ ਆ ਉਹਨਾਂ ਚ ਇੱਕ ਦਾ ਨਾਮ ਸਾਨੂੰ ਸਾਹਿਲ ਗਿੱਲ ਦੂਜੇ ਦਾ ਨਾਮ ਗੈਬਰੀਅਲ ਤੇ ਤੀਜੇ ਦਾ ਗੋਪੀ 바ਸੀ ਮਲਾ ਤੇ ਇਹ ਜਿਹੜੇ ਦੋ ਪਹਿਲੇ ਆ ਉਹ ਗਮਟਾਲੇ ਦੇ ਆ ਜੇ ਇੱਥੇ ਖੜੇ ਨਸ਼ਾ ਸਪਲਾਈ ਕਰਨ ਲਈ ਖੜੇ ਆ ਜੇ ਇਹਨਾਂ ਤੇ ਰੇਡ ਕੀਤਾ ਜਾਵੇ ਤੇ ਕਾਬੂ ਆ ਸਕਦੇ ਆ ਜਿਹੜੀ ਸਾਡੀ ਪੁਲਿਸ ਪਾਰਟੀ ਆ ਕੇ ਇੱਥੇ ਰੇਡ ਕੀਤਾ ਤੇ ਮੌਕੇ ਤੇ ਜਿਹੜਾ ਜਿਹੜਾ ਕਾਰ ਚੱਲ ਗਿਆ ਉਹ ਆਪਣੀ ਗੱਡੀ ਭਜਾ ਕੇ ਲੈ ਗਿਆ ਜਿਹੜਾ ਗੱਡੀ ਦੇ ਵਿੱਚ ਬੈਠਾ ਇਹ ਜਿਹੜੇ ਬਾਹਰ ਦੋ ਬੰਦੇ ਖੜੇ ਸੀਗੇ ਉਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜਿਨ੍ਹਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਦੇ ਕੋਲੋਂ 400 ਗ੍ਰਾਮ ਸਾਹਲ ਤੋਂ ਤੇ 300 ਗ੍ਰਾਮ ਜਿਹੜੀ ਆ ਗੈਬਰੀਅਲ ਤੋਂ ਹੈਰੋਇਨ ਬਰਾਮਦ ਹੋਈ ਆ ਕੁੱਲ 700 ਗ੍ਰਾਮ ਇਹਨਾਂ ਤੋਂ ਹੈਰੋਇਨ ਬਰਾਮਦ ਹੋਈ ਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਲਿਖ ਕੇ ਮੁਕੱਦਮਾ ਦਰਜ ਕਰਨ ਲਈ ਇਹ ਮੋਹਲੀ ਭੇਜਿਆ ਜਦੋਂ ਮੁਕੱਦਮਾ ਦਰਜ ਹੋ ਕੇ ਆ ਜਾਂਦਾ ਤਾਂ ਅਗਲੀ ਤਫਤੀਸ਼ ਅਮਲ ਵਿੱਚ ਲਿਆ ਕੇ ਇਨਾਂ ਦੇ ਖਿਲਾਫ ਜੋ ਵੀ ਕਾਰਵਾਈ ਕੀਤੀ ਜਾਵੇਗੀ ਕੱਲੂ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕੀਤੀ ਜਾਵੇ ਸਰ ਇਹ ਸਪਲਾਈ ਕਰਨ ਆ ਰਹੇ ਸੀ ਕਿਸ਼ਨ ਨੂੰ ਹਾਂਜੀ ਇਹ ਇੱਥੇ ਸਪਲਾਈ ਕਰਨ ਲਈ ਖੜੇ ਸੀਗੇ ਜੀ ਜੋ ਮੁਖਫਰ ਨੇ ਸਾਨੂੰ ਇਤਲਾਹ ਦਿੱਤੀ ਉਹਦੇ ਮੁਤਾਬਿਕ ਠੀਕ ਸਰ ਬੱਚਾ